ਆਗਰ ਜੀ ਕਿਹਾ ਮੈਂ ਬੋਲਦਾ ਮੇਰਾ ਨਾਮ ਸੁਖਦੇਵ ਸਿੰਘ ਆ ਜੀ ਸੁਖਦੇਵ ਸਿੰਘ ਜੀ ਕਿੰਨੇ ਲੈਟਰ ਨਿਕਲੇ ਆ ਇਹ ਵੀ 1.5 ਕਰੋੜ ਦੀ ਨਿਕੜੀ ਹੈ ਜੀ ਅੱਛਾ ਕੀ ਕਰਦੇ ਹੋ ਤੁਸੀਂ ਮੈਂ ਜੀ ਹੁਣ ਤਾਂ ਮੈਂ ਪਸ਼ੂ ਪਾਲਣ ਦੇ ਵਿੱਚ ਤੇ ਨੌਕਰੀ ਕਰਦਾ ਜੀ ਠੇਕੇਦਾਰੀ ਛੇਟ ਵਿੱਚ ਕਰ ਤੋਂ ਨੌਕਰੀ ਕਰ ਰਹੇ ਹਾਂ ਮੈਂ ਤਾਂ ਕਰਦਣ ਹੋ ਗਈ ਜੀ 25 26 ਸਾਲ ਹੋ ਗਈ ਅੱਛਾ ਪਹਿਲਾਂ ਕੀਤੇ ਕਰਦੇ ਤੇ ਮੰਦੇ ਭਾਂ ਦੀ ਜ਼ਮੀਨ ਵੇਖੀ ਤਾਂ ਜਿੰਮੇਦਾਰ ਉਹ ਨਾ ਬਈ ਪਛਪਾਣੇ ਤੇ ਸਿੱਕੇ ਦੇ ਰਿਹਾ ਤੇ ਮੈਂ ਤੇ ਕਰਦਾ ਨਹੀਂ ਗੰਵਾਂ ਦੀ ਸੇਵਾ ਕਰਦ ਰਿਆਂ ਚੱਲ ਆ ਬਾਈਕਰੂ ਨੇ ਛੋੜ ਲਈ ਲੈਟਰੀ ਪੌਂਦੇ ਤੇ ਬਾਈਕਰੂ ਦਾ ਨਾਮ ਲੈ ਕੇ ਆ ਇੱਕ ਘਰ ਦੇ ਵਿੱਚ ਕੌਣ ਕੌਣ ਆਏ ਘਰ ਦੇ ਵਿੱਚ ਮਾਇਆ ਮੇਰੇ ਘਰ ਵਾਲੀ ਹੈ ਜੀ ਕੁੜੀਆਂ ਦਾ ਤੇ ਬੇਟੀਆਂ ਮੇਰੇ ਤਿੰਨੇ ਉਹ ਵਹਿਤੀਆਂ ਮੈਂ ਕਿੰਨੀ ਤਨਖਾਹ ਦੇਈ ਤੁਹਾਨੂੰ ਮੇਰੀ ਤਨਖਾਹ ਜੀ ਹੋਣਾ ਹੈ ਕਿ ਤੇ 9600 ਮਿਲਦਾ ਜੀ ਉਹ ਜੀ ਅਖੇ ਸ ਤੇ ਇੱਕਦਮ ਜਦੋਂ ਰਾਤੋ ਰਾਤ ਕਹਿੰਦੇ ਆ ਕਿਸਮਤ ਚਮਕੀ ਤੇ ਕਿੰਦਾ ਬੜਾ ਖੁਸ਼ੀ ਹੋਈ ਜੀ ਮੈਨੂੰ ਰਾਤੋ ਰਾਤ ਮੈਂ ਕਹਿੰਦਾ ਵੀ ਮੇਰਾ ਸੋਖਾ ਮੇਰੇ ਜਿਹੜੇ 10 ਵੀ ਕਿ ਬਿਕਾਇ ਦਿਓ ਆ ਗਿਆ ਵਾਪਸ ਖੁਸ਼ੇ ਬੜੀ ਖੁਸ਼ੀ ਹੈ ਸਾਰੇ ਪਰਿਵਾਰ ਨੂੰ ਖੁਸ਼ੀ ਹੈ ਜੀ ਲੱਗਦਾ ਹੈਗਾ ਕਿ ਆ ਜਿਹੜੀ ਜ਼ਮੀਨ ਚਲੀ ਗਈ ਸੀ ਵਾਪਸ ਲੈ ਕੇ ਆਉਂਗਾ ਹਾਂ ਜੀ ਹਾਂ ਆਵਾਜ਼ ਗੁਰੂ ਨੇ ਭੇਜਦੀ ਗੁਰੂ ਦੀ ਕਿਰਪਾ ਹੈ ਲੋਕਾਂ ਨੌਜਵਾਨਾਂ ਨੂੰ ਦੇਣਾ ਦਰਨੇ ਸਵੇ ਨੌਜਵਾਨੋਂ ਇਹ ਕਰੇ ਵੀ ਨਸ਼ਾ ਲਾਓ ਨਾ ਫਿਰ ਨੂੰ ਗਰੀਬੀ ਮੇਰੀ ਆਉਂਦੀ ਰਹਦੀ ਹੈ ਮੈਂ ਦੇਖਣਾ ਹੈ ਨਸਾ ਨਿਸ਼ੀਰੀ ਨੂੰ ਲੈ ਕੇ ਕਿਰਤ ਕਰਦਾ ਰਹਾ ਦੁੱਖ ਸ਼ੋਕ ਇਨਸਾਨ ਤੇ ਆਉਣ ਨੇ ਆਪਦਾ ਕਿਰਤ ਕਰੋ ਕਦੇ ਆਇ ਨਾ ਕਬਰਾਓ ਨਾ ਵਾਇਗਰੂ ਤੇ ਪਾਣਾ ਰੱਖੋ ਕਿ ਕਿਸਮਤ ਜਵਾਂਦੇ ਨੂੰ ਹਾਂਗਾ ਕਿਸਮਤ ਕਦੇ ਖੁੱਲਹੀ ਆਪੇ ਖੁੱਲੀ ਆ ਹੁਣ ਜਿਹੜੀ ਨਾਮ ਦੀ ਰਸ਼ ਮਿਲੀ ਆ ਉਹਦਾ ਕੀ ਕਰਾਂਗਾ ਤੁਸੀਂ ਉਹਦਾ ਜੀ ਆਪਾਂ ਕੋਈ ਪਸ਼ੂ ਪਾਲਣ ਦਾ ਪਸ਼ੂ ਰੱਖ ਲਾਗੇ ਦੋ ਅੱਛਾ ਮਿਹਨਤ ਕਰਾਂਗੇ ਜੇ ਕਿਰਤ ਕਰਾਂਗੇ ਜ਼ਿੰਮੇਦਾਰਾਂ ਖਿੱਤੀ ਕਰਦੇ ਆ ਪਹਿਲਾਂ ਵੀ ਗੁਣ ਵੀ ਆਪਦਾ ਪਸ਼ੂ ਨੂੰ ਕੱਖ ਪਈਓ ਵੀ ਖਿੱਤੀ ਜ਼ਿੰਮੇਦਾਰਾਂ ਦੇ ਹੀ ਕਰਨਾ ਤੇ ਹੁਣ ਆ ਜਿਹੜਾ ਕਹਿੰਦੇ ਤੁਸੀਂ ਸਾਈਕਲ ਚੈਰਦੇ ਹੋ ਹਾਂਜੀ ਕਰੀਏ ਮੈਂ ਤਾਂ ਸਾਈਕਲ ਤੇ ਹੀ ਹੁਣ ਵੀ ਸਾਈਕਲ ਚਲਾਉਂਦੇ ਹਾਂ ਹਾਂਜੀ ਹਾਂ 30 ਕਿਲੋਮੀਟਰ ਦੇ ਆ ਕੁੱਡੇ ਮਾਜਰੇ ਕੱਖ ਨੇ ਹੁੰਦੇ ਰਿਆਂ ਵੱਡਕ ਜਾਉਰੀ ਦੀ ਫਾਰਮ ਪਟਿਆਲੇ ਦਾ ਉੱਥੇ ਵੀ ਸਾਈਕਲ ਤੇ ਜਾਂਦਾ ਸੀ ਨੌਕਰੀ ਵੀ ਸਾਈਕਲ ਤੇ ਜਾਂਦੇ ਸੀ ਹਾਂ ਹੁਣ ਵੀ ਸਾਈਕਲ ਤੇ ਹਾਂ ਸਾਈਕਲ ਤੇ ਹੀ ਹੁਣ ਮਹਾਰਾਜ ਨੇ ਬਖਸ਼ਿਸ਼ ਕਰੀ ਗਈਆਂ ਲੱਗਦਾ ਫਿਰ ਗੱਡੀ-ਗੁੱਡੀ ਲਾਉਂਗੇ ਨਾ ਜੀ ਗੱਡੀ ਨਹੀਂ ਕਰਾਂ ਰੱਖਾਂਗਾ ਮੈਂ ਸਾਧੂ ਹੀ ਸਾਮ ਤੇ ਆ ਸਾਈਕਲ ਆ ਵਾ ਠੀਕ ਹੈ ਸਾਈਕਲ ਹਾਂ ਉਹ ਮੈਂ ਤੁਹਾਨੂੰ ਕਹ ਰਿਹਾ ਪਾ ਦੇ ਕਹਿੰਦਾ ਕਿ ਖਰਚ ਨਜਾਇਜ਼ ਨਾ ਕਰੋ ਅੱਛਾ ਕਦੋਂ ਲਟਰੀ ਬਾਰੇ ਸੀ ਤੁਸੀਂ ਮੈਨੂੰ ਜੀ 22 ਸਾਲ ਦਾ ਗੇੜ ਹੋ ਗਿਆ ਇਹੇ ਸੇ ਦੁਕਾਨ ਤੇ ਮੈਂ ਕਦੇ ਇੱਕ ਦੋ ਸਾਲ ਦੇ ਵਿੱਚ ਕਤੋਂ ਲਟਰੀ ਪਾ ਜਾਂਦੀ ਬਾਈ ਨੰਬਰ ਤੇ ਮੇਰੇ ਨਾਲ ਜਵਨ ਚੰਦ ਜੀ ਐਮ ਡੀ ਲੋਟਰੀ ਏਜੰਸੀ ਪਟਿਆਲਾ ਹਰੇ ਸਮਾਚੌਂਕ ਸੇ ਲੈ ਆਪਣੇ ਲੋਟਰੀ ਆਪਣੇ ਹੋਰਸ ਏਜੰਟ ਮੈਥੂ ਟਿਕਟ ਵਿਕੇ ਨਾ ਨਾਲ ਲੱਗੇ ਸੇ ਆਪਣੀ ਇੰਟਰਨੈਸ਼ਨਲ ਲੋਟਰੀ ਵਾਲੇ ਉਹਨਾਂ ਦੇ ਤੋਂ ਪੰਤ ਸਿਲ ਹੋਇਆ ਸਿਹਾਰ ਜੀ ਸੁਦੀਪ ਸਿੰਘ ਜੀ ਦਾ ਨਾਮ ਨਿਕਲਿਆ ਜਿਹੜੇ ਕਰੋੜ ਦਾ ਤਾਂ ਮੈਨੂੰ ਪਤਾ ਲੱਗਿਆ ਸਾਨੂੰ ਵੀ ਨਾਮ ਨਿਕਲਿਆ ਮੈਂ ਫੋਨ ਮਾਰਿਆ ਦੇਖਿਆ ਉਹਨਾਂ ਮੈਂ ਇਹ ਟ੍ਰੈਸ਼ ਲੋਟੀਰ ਨੇ ਕਹਿੰਦੇ ਆ ਜਿਹੜਾ ਬਣ ਨਕਲੀ ਹੈ ਨੰਬਰ ਬੁਲਾਇਆ ਦੇਖਿਆ ਸੀ ਨੀਕਾ ਸਵੇਰ ਇਹਨੇ ਘਰ ਗਈ ਜਾ ਕੇ ਦੱਸਿਆ ਇਹਨੂੰ ਬੜੀ ਖੁਸ਼ੀ ਹੋਈ ਨਾਮ ਨਿਕਲਿਆ ਕਿਉਂਕਿ ਅੱਡੀ ਬੜੀ ਅਮਾਉਂਟ ਸੀ ਤਾਂ ਬੜੀ ਖੁਸ਼ੀ ਹੋਣੀ ਸਾਰਾ ਪਰਿਵਾਰ ਬੜਾ ਖੁਸ਼ ਰਿਹਾ ਇਹ ਬੁਲਾਇਆ ਆਪੇ ਕਹਿੰਦੇ ਟਿਕਟ ਕਿਵੇਂ ਕਰਨਾ ਜੀ ਜਮ੍ਹਾਂ ਖਰਚਾ ਚੱਲਣਾ ਹੈ ਮੈਂ ਕੋਈ ਗੱਲ ਨਹੀਂ ਚਿੱਤੋਂ ਖੁੰਜ ਆਵਾਂਗੇ ਅੱਜ ਅਸੀਂ ਦਿਨ ਮੰਗਲਵਾਰ ਠੀਕ 14 ਗਰਾਂਚਾ ਚਿੰਨ੍ਹ ਚੰਡੀਗੜ੍ਹ ਇਹਨਾਂ ਦਾ ਕਿੰਨੇ ਬਣਾਉਣੇ ਨੇ 1000 ਜਿਹੜੀ ਜੇ ਕੋ ਟੈਸਟ ਕਰ ਦੋ 30% ਜੀ ਬਾਕੀ ਦਾ ਅਮਾਉਂਟ ਆਏਗੀ ਉਦ